ਫਿਰੋਜ਼ਪੁਰ ਦਾ ਆਖਰੀ ਪਿੰਡ ਟੈਂਡੀ ਵਾਲਾ ਜਿੱਥੇ ਪਹੁੰਚੇ ਹਾਂ, ਬਿਲਕੁਲ ਸਤਲੁਜ ਦਰਿਆ ਦੇ ਕਿਨਾਰੇ ਤੇ ਆ। ਤਾਂ ਇੱਥੇ ਮਾਲ ਡੰਗਰ ਜਿਹੜਾ ਉਹਨੂੰ ਲੈ ਕੇ ਜਾ ਰਹੇ ਨੇ ਇੱਥੇ ਜਿਹੜੇ ਘਰਾਂ ਵਾਲੇ ਨੇ, ਕਿਉਂਕਿ ਬੜਾ ਜ਼ਿਆਦਾ ਜ਼ਰੂਰੀ ਆ ਇਹਨਾਂ ਨੂੰ ਪਹਿਲਾਂ ਲੈ ਕੇ ਜਾਣਾ। ਔਰ ਪਾਣੀ ਤੁਸੀਂ ਨਜ਼ਰ ਮਾਰ ਲਓ ਕਿ ਬੀਤੇ ਦਿਨੀ 2 ਦਿਨ ਪਹਿਲਾਂ ਕਿੱਥੋਂ ਤੱਕ ਸੀ ਤੇ ਹੁਣ ਕਿੱਥੋਂ ਤੱਕ ਇਹ ਪਹੁੰਚਿਆ ਪਿਆ। ਕਿੱਥੇ ਲੈ ਕੇ ਚੱਲੇ ਜੇ ਮਾਲ ਡੰਗਰ ਨੂੰ ਤੁਸੀਂ ਬਾਈ ਜੀ?
ਰਿਸ਼ਤੇਦਾਰਾਂ ਤੇ।
ਤੇ ਇਹ ਆ ਇੱਥੋਂ ਤੱਕ ਆ ਗਿਆ?
ਆ ਤੇ ਹੋਰ ਪਾਣੀ ਤਾਂ ਫੁੱਲ ਆਇਆ ਫਿਰਦਾ, ਪਾਣੀ ਤਾਂ ਫੁੱਲ ਆਇਆ ਫਿਰਦਾ।
ਤੇ ਬਾਕੀ ਸਮਾਨ ਸਮੂਨ ਹੋਰ ਘਰਾਂ ਦਾ
ਸਮਾਨ ਸਮੂਨ ਤਾਂ ਫਿਰ ਇਵੇਂ ਹੀ ਹੈ, ਫਿਰ ਕੋਈ ਥੋੜ੍ਹੇ ਥੋੜ੍ਹੇ ਕੱਢੀ ਜਾਂਦੇ ਨੇ ਵਿਚਾਰੇ।
ਕਰਨਾ ਪੈਣਾ। ਬੱਚੇ ਬੁੱਚੇ ਲੈ ਗਏ ਪਾਸੇ?
ਹਾਂ, ਬੱਚੇ ਬੁੱਚੇ ਲਈ ਜਾਂਦੇ ਨੇ ਵਿਚਾਰੇ, ਕੋਈ ਕਿਵੇਂ ਕੋਈ ਕਿਵੇਂ ਹਿਸਾਬ ਕਿਤਾਬ ਲਈ ਜਾਂਦੇ ਨੇ, ਕਿਵੇਂ ਅਸੀਂ ਆਪ ਲੱਦੀਆਂ ਨੇ ਮਾਰੀ ਕੁੱਟੀ ਦੇ।
ਹੂੰ ਹੂੰ
ਹੋਰ ਹੁਣ ਕੀ ਕਰੀ, ਜਾਨ ਤਾਂ ਬਚਾਣੀ ਡੰਗਰਾਂ ਦੀ ਤਾਂ।
ਹੂੰ ਹੂੰ ਹਾਂ ਬਿਲਕੁਲ, ਬਾਅਦ 'ਚ ਡੰਗਰ ਪਤਾ ਨਹੀਂ ਲੱਗਦਾ, ਰੁੜ ਜਾਂਦੇ ਜਦੋਂ ਪਾਣੀ 'ਚ।
ਹਾਂਜੀ ਹਾਂਜੀ। ਤੇ ਹੋਰ ਹਾਂ ਹਾਂ, ਇਹ ਬੀ ਵਾਲ ਲੈ ਚੱਲਿਆ, ਬੀ ਵਾਲ ਲੈ ਚੱਲਿਆ ਪਰੇ ਨੂੰ ਆਇਆ ਨੂੰ ਉਸ ਤੇ ਬੀ ਵਾਲ ਲੈ ਚੱਲਿਆ।
ਹੂੰ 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 ਅੱਛਾ, ਓਕੇ।
ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਦਿਖਾਈਏ। ਪਹਿਲਾਂ ਜਿਹੜਾ ਪਾਣੀ ਸੀਗਾ, ਪਹਿਲਾਂ ਜਿਹੜਾ ਦਰਿਆ, ਉਹ ਸਾਹਮਣੇ ਜਿਹੜੀ ਕਿਸ਼ਤੀ ਆ ਉਹ ਨੀਲੀ, ਉਹਦੇ ਉਹ ਕਿਨਾਰਾ ਹੈ ਦਰਿਆ ਦਾ ਉਹ, ਪਰ ਸਾਰਾ ਕੁਝ ਖੋਰ ਕੇ ਦਰਿਆ ਕਿੱਥੋਂ ਤੱਕ ਲੈ ਗਿਆ ਇਹ ਤੁਸੀਂ ਵੇਖ ਸਕਦੇ ਜੇ। ਹੁਣ ਇਸ ਟਾਈਮ ਪਾਣੀ ਬਿਲਕੁਲ ਆ ਪਿੰਡ ਦੇ ਨਾਲ ਲੱਗ ਗਿਆ, ਘਰਾਂ ਦੇ ਨਾਲ ਪਾਣੀ ਲੱਗ ਗਿਆ। ਇੱਥੋਂ ਘਰ ਸ਼ੁਰੂ ਹੋ ਜਾਂਦੇ ਜਿੱਥੇ ਖੜੇ ਆ, ਆਹ ਪਾਣੀ ਆ ਗਿਆ। ਉੱਤੋਂ ਬਾਰਿਸ਼ਾਂ ਕਾਫੀ ਜ਼ਿਆਦਾ ਤੇਜ਼ ਨੇ ਔਰ ਉਧਰੋਂ ਜਿਹੜਾ ਦਰਿਆ ਬਿਲਕੁਲ ਬਰਾਬਰ ਨਜ਼ਰ ਆਉਂਦਾ ਹੈ। ਹੁਣ ਆਹ ਸਾਰਾ ਕੁਝ ਜਿਹੜਾ ਇੱਥੇ ਝੋਨਾ ਦਿਖਦਾ ਸੀਗਾ, ਸਿਰਫ ਆਹ ਥੋੜ੍ਹੀ ਜਿਹੀ ਉੱਚੀ ਜਗ੍ਹਾ ਬਚੀ ਹੈ ਜਿਹੜੀ ਆ ਝੋਨੇ ਵਾਲੀ, ਇਹਦੇ 'ਚ ਵੀ ਪਾਣੀ, ਬਾਕੀ ਸਾਰੇ ਪਾਸਿਓਂ ਬਿਲਕੁਲ ਇੱਥੇ ਬਰਾਬਰ ਹੋ ਗਿਆ। ਤੇ ਇੱਥੋਂ ਦੇ ਰਹਿਣ ਵਾਲੇ ਬਾਈ ਜੀ ਤੁਸੀਂ?
ਹਾਂਜੀ ਹਾਂਜੀ।
ਤੇ ਸਮਾਨ ਵਗੈਰਾ ਹੁਣ
ਸਮਾਨ ਵਗੈਰਾ ਹੁਣ ਅਜੇ ਤਾਂ ਲਾ ਦੇ ਪਰਾਂ ਸਮਾਨ ਕੱਢੀ ਜਾਂਦੇ ਆ ਤੇ ਪਾਣੀ ਬਹੁਤ ਜ਼ਿਆਦਾ ਹੈ।
ਕੱਢੀ ਜਾਂਦੇ ਜੀ? ਹੂੰ
ਸਾਰੇ ਆਸੇ-ਪਾਸੇ ਪਿੰਡ ਦੇ ਨਾਲ ਨਾਲ ਪਾਣੀ ਸਾਰਾ ਹੋ ਗਿਆ, ਬੰਦ ਦੇ ਪਰਲੇ ਪਾਸੇ ਵੀ।
ਹੂੰ
ਤੇ ਇਹ ਭਗਵੰਤ ਮਾਨ ਨੂੰ ਬਣਾਇਆ ਤੇ ਹੈਗਾ, ਝਾੜੂ ਫੇਰਿਆ ਪਰ ਉਹਨੇ ਸਾਡਾ ਫੇਰ ਦਿੱਤਾ ਹੈ।
ਹੂੰ
ਇਹ ਨਾ ਕੋਈ ਇਹਨੇ ਪਿਛਲੇ 23 ਚ ਪਾਣੀ ਆਇਆ ਨਾ ਉਦੋਂ ਇਹਨੇ ਕਹਿੰਦਾ ਸੀ ਵੀ ਮੈਂ ਬੱਕਰੀ ਦੇ ਮੁਰਗੀ ਦੇ ਸਾਰੇ ਪੈਸੇ ਦੇਵਾਂਗੇ, ਇਹਨੇ ਕੁਛ ਨਹੀਂ ਦਿੱਤਾ, ਇੱਕ ਦੁੱਕੀ ਨਹੀਂ ਦਿੱਤੀ ਇਹਨੇ।
ਹੂੰ
ਔਰ ਜਿਹੜਾ ਸਾਡਾ ਇੱਥੋਂ ਫਿਰੋਜ਼ਪੁਰ ਦਾ MLA, ਉਹਨੇ ਵੀ ਸਾਡੀ ਕੋਈ ਵਾਰਦਾਤ ਨਹੀਂ ਲਈ, ਕੋਈ ਕੁਛ ਨਹੀਂ।
ਹੂੰ ਹੂੰ ਅੱਛਾ,
ਉਹ ਕਹਿੰਦਾ ਵੀ ਸਾਡੀਆਂ ਗਰਦੌਰੀਆਂ ਇਹਨਾਂ ਤੋੜ ਦਿੱਤੀਆਂ ਨੇ 19 ਦੇ ਵਿੱਚ, ਪਤਾ ਨਹੀਂ ਕਿਹੜੀ ਸਰਕਾਰ ਨੇ ਤੋੜੀਆਂ ਨੇ ਤੇ ਇਹਨਾਂ ਨੂੰ ਪਤਾ ਹੈ।
ਹਾਂ,
ਕਹਿੰਦੇ ਨੇ ਇਹਨਾਂ ਨੂੰ ਪੁੱਛਿਆ, ਫੁੱਲਰ ਆਇਆ ਇੱਥੇ ਵੀ ਸਾਡੀਆਂ ਜ਼ਮੀਨਾਂ ਇਹਨਾਂ ਕੱਚੀਆਂ ਕਰ ਦਿੱਤੀਆਂ ਨੇ, ਕਹਿੰਦਾ ਸੈਂਟਰ ਦਾ ਕੰਮ ਹੈ।
ਹੂੰ ਹੂੰ
ਸੈਂਟਰ ਦਾ ਕੰਮ ਨਹੀਂ, ਇਹ ਪੰਜਾਬ ਦਾ ਕੰਮ ਹੈ। ਇਹ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹਨੂੰ ਅਸੀਂ ਵੋਟਾਂ ਪਾਈਆਂ ਨੇ, ਅਸੀਂ ਆਮ ਆਦਮੀ ਪਾਰਟੀ ਨੂੰ ਠੋਕ ਕੇ ਜਿਤਾਇਆ ਹੈ, ਪਰ ਇਹਨਾਂ ਸਾਡੀ ਕੋਈ ਵਾਰਦਾਤ ਨਹੀਂ ਲਈ।
ਹੂੰ 23 ਤੋਂ ਬਾਅਦ ਆ ਬੰਨ ਬੁੰਨ ਬਣਾਉਣੇ ਚਾਹੀਦੇ ਸੀ, ਫਿਰ ਕੁਛ ਨਹੀਂ ਬਣਿਆ।
ਇਹਨਾਂ 23 ਚ ਤੇ ਇਹਨਾਂ ਪਤਾ ਹੀ ਨਹੀਂ ਲਿਆ। ਇਹਨੇ ਭਗਵੰਤ ਮਾਨ ਨੇ ਪਿੱਛਾ ਹੀ ਦੱਬੀ ਗਿਆ ਵੀ ਉੱਥੇ 1100 ਕਰੋੜ ਰੁਪਈਆ ਲਾਤਾ, ਉਹ ਚੀਜ਼ ਬਣਾਤੀ, ਉਹਦੀ ਅਸੀਂ ਟੋਆ ਮਾਰਨਾ ਹੁੰਦਾ।
ਇੱਥੇ ਸਾਡੀ ਉਹਨੇ ਕੋਈ ਵਾਰਦਾਤ ਨਹੀਂ ਲਈ। ਆਹ ਵੇਖੋ, ਰੇਤਾ ਪੈ ਗਿਆ ਸਾਰਾ ਪਾਰਲੀ ਜ਼ਮੀਨ ਤੇ। ਆਹ ਹੁਣ ਪਿੰਡ ਲਊ ਏ, ਬਸ 2 ਘੰਟੇ ਨੇ ਕਿ 3 ਘੰਟੇ ਨੇ, ਨੇੜੇ ਹੀ ਆ ਗਿਆ ਹੈ। ਢਾਹ ਲੱਗੀ ਹੋਈ ਏ। ਇਹ ਜਿੰਨੇ ਪਿੰਡ ਨੇ ਇੱਥੇ 17 18 ਪਿੰਡ ਨੇ, ਸਾਰੇ ਦਰਿਆ ਲੈ ਚੱਲਿਆ ਹੈ। ਤੇ ਅਜੇ ਤੱਕ ਇੱਥੇ ਉਹਨੇ ਭਗਵੰਤ ਮਾਨ ਨੇ ਇੱਥੇ ਗੇੜਾ ਨਹੀਂ ਮਾਰਿਆ ਕੋਈ, ਕੁਛ ਵੀ ਨਹੀਂ ਉਹਨੇ ਕੀਤਾ ਇੱਥੇ।
ਇਹ ਜਿਹੜੇ ਦਰਿਆ ਦੇ ਵਿੱਚ ਚਾਰੇ ਪਾਸੇ ਦਰਿਆ ਤੇ ਇੱਕ ਪਾਸੇ ਤਾਰ, ਇਹ ਕਿੰਨੇ ਕੁ ਪਿੰਡ ਹੈਗੇ ਨੇ? ਹੈਗੇ ਨੇ 20 25 ਪਿੰਡ?
ਇੱਥੇ ਹੈਗੇ ਨੇ 22 ਪਿੰਡ ਨੇ ਸਾਡੇ। 22 ਪਿੰਡਾਂ ਨੂੰ ਢਾਹ ਲੱਗ ਚੁੱਕੀ ਏ। ਹੋ ਸਕਦਾ ਹੈ 2 ਦਿਨ ਕੱਢ ਜਾਣ, 3 ਦਿਨ ਕੱਢ ਜਾਵੇ ਪਿੰਡ ਸਾਡਾ। ਇਹ ਵਿੱਚ ਦਰਿਆ ਦੇ ਚੱਲਿਆ ਔਰ ਸਾਡਾ ਬੜਾ ਮੰਦਾ ਹਾਲ ਏ। ਤੇ ਡੀਸੀ ਸਾਹਿਬ ਨੇ ਫਿਰੋਜ਼ਪੁਰ ਦੇ ਮੈਡਮ ਏ, ਉਹ ਵਿਚਾਰੀ ਜ਼ਰੂਰ ਇੱਥੇ ਆਈ ਏ, ਉਹ ਸਾਡੀ ਵਾਰਦਾਤ ਲੈਂਦੀ ਏ, ਪਰ ਉਹ ਵਿਚਾਰੀ ਇਕੱਲੀ ਕੀ ਕਰੇ? ਜਦੋਂ ਪਿੱਛੋਂ ਹੀ ਨਾ ਕੁਝ ਮਿਲੇ ਤੇ ਉਹ ਇਕੱਲੀ ਇੱਥੇ ਕੀ ਕਰੇਗੀ? ਕੁਝ ਨਹੀਂ ਕਰ ਸਕਦੀ।
ਹੂੰ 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 ਬਾਕੀ ਮਤਲਬ ਕੁੱਲ ਮਿਲਾ ਕੇ ਖਰਾਬ ਨੇ।
ਬਿਲਕੁਲ ਖਰਾਬ ਨੇ ਸਾਡੇ ਹਾਲਾਤ, ਬਹੁਤ ਜ਼ਿਆਦਾ ਖਰਾਬ ਨੇ, 23 ਨਾਲੋਂ ਵੀ ਜ਼ਿਆਦਾ ਖਰਾਬ ਹੋ ਚੁੱਕੇ।
ਜੰਗ ਪਿੱਛੇ ਜੇ ਮਾਹੌਲ ਬਣੇ ਉਦੋਂ ਵੀ ਸਮਾਨ ਸਮੂਨ ਚੱਕਿਆ ਤੇ ਹੁਣ ਫਿਰ ਚੱਕਣਾ ਪੈਣਾ।
ਹੁਣ ਵੀ ਚੱਕਣਾ ਪੈਣਾ। ਸਾਡੀ ਜੁੱਲੀ ਇੱਥੇ ਹੀ ਹੁੰਦੀ ਏ। ਬਿਸਤਰਾ ਸਾਡਾ ਸਮਝ ਲੈ ਹੁਣ ਕੁੰਝਿਆ ਪਿਆ ਵੀ ਅਸੀਂ ਉਹ ਇਧਰ ਪਾਣੀ ਹਟੇਗਾ ਤੇ ਇਹਨਾਂ ਤੰਗ ਕਰ ਦੇਣਾ। ਤੇ ਪਿਛਲੀ ਵਾਰੀ ਅਸੀਂ ਦਾਣੇ ਲੈ ਗਏ, ਉਹ ਵੀ ਅੱਧੇ ਰਾਹ ਲਵਾਏ, ਕੋਈ ਸਾਡੇ ਚੋਰ ਲਾਹ ਗਏ, ਕੋਈ ਕੁਛ ਕਰ ਲਗਏ ਤੇ ਸਾਡਾ ਕੋਈ ਚੀਜ਼ ਨਹੀਂ ਬਚੀ।
ਬਿਲਕੁਲ, ਵਾਕਈ ਬੜੇ ਦੁਖੀ ਨੇ ਇੱਥੋਂ ਦੇ ਲੋਕ, ਕਿਉਂਕਿ ਦਰਿਆ ਦੇ ਬਿਲਕੁਲ ਵਿੱਚ ਵਸਿਆ ਪਿੰਡ ਕਹਿ ਸਕਦੇ ਆ, ਬਿਲਕੁਲ ਨਾਲ ਦਰਿਆ। ਇਧਰੋਂ ਸਪੀਡ ਚੈੱਕ ਕਰ ਲਓ, ਕਲਾਲੀ ਕਿੰਨੀ ਸਪੀਡ ਤੇ ਜਾ ਰਹੀ ਆ, ਕਿੰਨੀ ਸਪੀਡ ਆ। ਔਰ ਇਹ ਪਾਣੀ ਹਾਲਾਂਕਿ ਬੜਾ ਡੂੰਘਾ ਦਰਿਆ ਚੱਲ ਰਿਹਾ ਸੀ ਕੱਲ ਤੱਕ, ਪਰ ਅੱਜ ਇਸ ਦਰਿਆ ਨੂੰ ਤੁਸੀਂ ਨਜ਼ਰ ਮਾਰੋ, ਇੱਕ ਮਿੱਕ ਹੋ ਗਿਆ, ਖੇਤ ਵਿੱਚ ਮਿਕਸ ਕਰ ਲੈਣੇ ਨੇ। ਜਿੰਨੇ ਵੀ ਇੱਥੇ ਦਰਖਤ, ਖੇਤ, ਝੋਨਾ, ਪੱਠੇ, ਜੋ ਵੀ ਕੁਝ ਆ, ਉਹ ਸਾਰਾ ਵਿੱਚ ਖਿੱਚ ਕੇ ਲੈ ਗਿਆ। ਕਿੰਨਾ ਚੌੜਾਈ ਦੇ ਵਿੱਚ ਇਹ ਦਰਿਆ ਹੁਣ ਚੱਲਦਾ ਪਿਆ ਹੈ। ਇਹ ਤਸਵੀਰਾਂ ਟੇਂਡੀ ਵਾਲੇ ਪਿੰਡ ਦੀਆਂ ਨੇ, ਜੋ ਕਿ ਸਰਹੱਦ ਤੇ ਬਿਲਕੁਲ ਆਖਰੀ ਪਿੰਡ ਆ। ਇਸ ਤੋਂ ਅਗਲੇ ਪਾਸੇ ਗੱਲ ਕਰੀਏ ਤਾਂ ਸਰਹੱਦੀ ਤਾਰ ਆ ਔਰ ਪਿਛਲੇ ਪਾਸੇ ਸਤਲੁਜ ਆ। ਸਤਲੁਜ ਦੇ ਅਗਲੇ ਪਾਸੇ, ਯਾਨੀ ਕਿ ਬਿਲਕੁਲ ਸੈਂਟਰ 'ਚ ਪਿੰਡ ਵਸਿਆ ਹੈ। ਇੱਕੋ ਰਾਸਤਾ ਇੱਕੋ ਪੁਲ ਨੂੰ ਜਾਂਦਾ ਹੈ ਔਰ ਉਸ ਪੁਲ 'ਚੋਂ ਹੁਣ ਲੋਕ ਆਪਣਾ ਸਮਾਨ ਔਰ ਕੋਸ਼ਿਸ਼ ਉਹਨਾਂ ਨੇ ਕਰਨੀ ਸ਼ੁਰੂ ਕਰਤੀ ਆ ਵੀ ਇੱਥੋਂ ਅਸੀਂ ਹੁਣ ਨਿਕਲੀਏ, ਕਿਉਂਕਿ ਨੁਕਸਾਨ ਅਗਰ ਵੱਡਾ ਹੋਇਆ, ਪਾਣੀ ਇੱਕਦਮ ਰਾਤ ਨੂੰ ਵੱਧ ਗਿਆ ਤਾਂ ਘਰਾਂ ਦੇ ਵਿੱਚ ਪਾਣੀ, ਕਿਉਂਕਿ ਘਰਾਂ ਦੇ ਬਰਾਬਰ ਤਾਂ ਪਾਣੀ ਆ ਚੁੱਕਿਆ, ਘਰਾਂ ਦੇ ਵਿੱਚ ਪਾਣੀ ਵੜ ਜਾਏਗਾ ਔਰ ਘਰਾਂ 'ਚ ਪਾਣੀ ਵੜੇਗਾ ਤਾਂ ਨੁਕਸਾਨ ਵੱਡਾ ਹੋਏਗਾ। ਸਰਕਾਰਾਂ ਨੂੰ, ਐਮਐਲਏ ਨੂੰ, ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਫਿਰੋਜ਼ਪੁਰ ਦਾ ਆਖਰੀ ਪਿੰਡ ਟੇਂਡੀ ਵਾਲਾ ਜਿੱਥੇ ਪਹੁੰਚੇ ਆ, ਬਿਲਕੁਲ ਸਤਲੁਜ ਦਰਿਆ ਦੇ ਕਿਨਾਰੇ ਤੇ ਆ। ਤਾਂ ਇੱਥੇ ਮਾਲ ਡੰਗਰ ਜਿਹੜਾ ਉਹਨੂੰ ਲੈ ਕੇ ਜਾ ਰਹੇ ਨੇ ਇੱਥੇ ਜਿਹੜੇ ਘਰਾਂ ਵਾਲੇ ਨੇ, ਕਿਉਂਕਿ ਬੜਾ ਜ਼ਿਆਦਾ ਜ਼ਰੂਰੀ ਆ ਇਹਨਾਂ ਨੂੰ ਪਹਿਲਾਂ ਲੈ ਕੇ ਜਾਣਾ। ਔਰ ਪਾਣੀ ਤੁਸੀਂ ਨਜ਼ਰ ਮਾਰ ਲਓ ਕਿ ਬੀਤੇ ਦਿਨੀ 2 ਦਿਨ ਪਹਿਲਾਂ ਕਿੱਥੋਂ ਤੱਕ ਸੀ ਤੇ ਹੁਣ ਕਿੱਥੋਂ ਤੱਕ ਇਹ ਪਹੁੰਚਿਆ ਪਿਆ। ਕਿੱਥੇ ਲੈ ਕੇ ਚੱਲੇ ਜੇ ਮਾਲ ਡੰਗਰ ਨੂੰ ਤੁਸੀਂ ਬਾਈ ਜੀ?
ਰਿਸ਼ਤੇਦਾਰਾਂ ਤੇ।
ਤੇ ਇਹ ਆ ਇੱਥੋਂ ਤੱਕ ਆ ਗਿਆ?
ਆ ਤੇ ਹੋਰ, ਪਾਣੀ ਤਾਂ ਫੁੱਲ ਆਇਆ ਫਿਰਦਾ, ਪਾਣੀ ਤਾਂ ਫੁੱਲ ਆਇਆ ਫਿਰਦਾ।
ਤੇ ਬਾਕੀ ਸਮਾਨ ਸਮੂਨ ਹੋਰ ਘਰਾਂ ਦਾ?
ਸਮਾਨ ਸਮੂਨ ਤਾਂ ਫਿਰ ਇਵੇਂ ਹੀ ਹੈ, ਫਿਰ ਕੋਈ ਥੋੜੇ ਥੋੜੇ ਕੱਢੀ ਜਾਂਦੇ ਨੇ ਵਿਚਾਰੇ।
ਕਰਨਾ ਪੈਣਾ। ਬੱਚੇ ਬੁੱਚੇ ਲੈ ਕੇ ਪਾਸੇ?
ਬੱਚੇ ਬੁੱਚੇ ਲਈ ਜਾਂਦੇ ਨੇ ਵਿਚਾਰੇ, ਕੋਈ ਕਿਵੇਂ ਕੋਈ ਕਿਵੇਂ, ਹਿਸਾਬ ਕਿਤਾਬ ਲਾਈ ਜਾਂਦੇ ਨੇ, ਕਿਵੇਂ ਅਸੀਂ ਆਪ ਲੱਦੀਆਂ ਨੇ। ਮਾਰੀ ਕੁੱਟੀ ਦੇ ਹੋਰ ਹੁਣ ਕੀ ਕਰੀ, ਜਾਨ ਤਾਂ ਬਚਾਣੀ ਡੰਗਰਾਂ ਦੀ ਤਾਂ। ਹਾਂਜੀ, ਹਾਂਜੀ।
ਹਾਂ ਬਿਲਕੁਲ, ਬਾਅਦ 'ਚ ਡੰਗਰ ਪਤਾ ਨਹੀਂ ਲੱਗਦਾ, ਰੁੜ ਜਾਂਦੇ ਜਦੋਂ।
ਹੋਰ ਹਾਂ ਹਾਂ, ਇਹ ਬੀ ਵਾਲ ਲੈ ਚੱਲਿਆ, ਬੀ ਵਾਲ ਲੈ ਚੱਲਿਆ ਪਰੇ ਨੂੰ, ਆਇਆ ਨੂੰ।
ਅੱਛਾ।
ਉਸ ਤੇ ਬੀ ਵਾਲ ਲੈ ਚੱਲਿਆ। ਓਕੇ। ਹਾਂਜੀ, ਹਾਂਜੀ।
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਦਿਖਾਈਏ। ਪਹਿਲਾਂ ਜਿਹੜਾ ਪਾਣੀ ਸੀਗਾ, ਪਹਿਲਾਂ ਜਿਹੜਾ ਦਰਿਆ, ਉਹ ਸਾਹਮਣੇ ਜਿਹੜੀ ਕਿਸ਼ਤੀ ਆ ਉਹ ਨੀਲੀ, ਉਹਦੇ ਉਹ ਕਿਨਾਰਾ ਹੈ ਦਰਿਆ ਦਾ ਉਹ, ਪਰ ਸਾਰਾ ਕੁਝ ਖੋਰ ਕੇ ਦਰਿਆ ਕਿੱਥੋਂ ਤੱਕ ਲੈ ਗਿਆ ਇਹ ਤੁਸੀਂ ਵੇਖ ਸਕਦੇ ਜੇ। ਹੁਣ ਇਸ ਟਾਈਮ ਪਾਣੀ ਬਿਲਕੁਲ ਆ ਪਿੰਡ ਦੇ ਨਾਲ ਲੱਗ ਗਿਆ, ਘਰਾਂ ਦੇ ਨਾਲ ਪਾਣੀ ਲੱਗ ਗਿਆ। ਇੱਥੋਂ ਘਰ ਸ਼ੁਰੂ ਹੋ ਜਾਂਦੇ ਜਿੱਥੇ ਖੜੇ ਆ, ਆਹ ਪਾਣੀ ਆ ਗਿਆ। ਉੱਤੋਂ ਬਾਰਿਸ਼ਾਂ ਕਾਫੀ ਜ਼ਿਆਦਾ ਤੇਜ਼ ਨੇ ਔਰ ਉਧਰੋਂ ਜਿਹੜਾ ਦਰਿਆ ਬਿਲਕੁਲ ਬਰਾਬਰ ਨਜ਼ਰ ਆਉਂਦਾ ਹੈ। ਹੁਣ ਆਹ ਸਾਰਾ ਕੁਝ ਜਿਹੜਾ ਇੱਥੇ ਝੋਨਾ ਦਿਖਦਾ ਸੀਗਾ, ਸਿਰਫ ਆਹ ਥੋੜੀ ਜਿਹੀ ਉੱਚੀ ਜਗ੍ਹਾ ਬਚੀ ਹੈ ਜਿਹੜੀ ਆ ਝੋਨੇ ਵਾਲੀ, ਇਹਦੇ 'ਚ ਵੀ ਪਾਣੀ, ਬਾਕੀ ਸਾਰੇ ਪਾਸਿਓਂ ਬਿਲਕੁਲ ਇੱਥੇ ਬਰਾਬਰ ਹੋ ਗਿਆ। ਤੇ ਇੱਥੋਂ ਦੇ ਰਹਿਣ ਵਾਲੇ ਬਾਈ ਜੀ ਤੁਸੀਂ?
ਹਾਂਜੀ, ਹਾਂਜੀ।
ਤੇ ਸਮਾਨ ਵਗੈਰਾ ਹੁਣ?
ਸਮਾਨ ਵਗੈਰਾ ਹੁਣ ਅਜੇ ਤਾਂ
ਕੱਢੀ ਜਾਂਦੇ ਜੀ?
ਸਮਾਨ ਕੱਢੀ ਜਾਂਦੇ ਆ ਤੇ ਪਾਣੀ ਬਹੁਤ ਜ਼ਿਆਦਾ ਹੈ। ਸਾਰੇ ਆਸੇ-ਪਾਸੇ ਪਿੰਡ ਦੇ ਨਾਲ ਨਾਲ ਪਾਣੀ ਸਾਰਾ ਹੋ ਗਿਆ, ਬੰਨ ਦੇ ਪਰਲੇ ਪਾਸੇ ਵੀ। ਤੇ ਇਹ ਭਗਵੰਤ ਮਾਨ ਨੂੰ ਬਣਾਇਆ ਤੇ ਹੈਗਾ, ਝਾੜੂ ਫੇਰਿਆ, ਪਰ ਉਹਨੇ ਸਾਡਾ ਫੇਰ ਦਿੱਤਾ ਹੈ। ਇਹ ਨਾ ਕੋਈ ਇਹਨੇ ਪਿਛਲੇ 23 ਚ ਪਾਣੀ ਆਇਆ ਨਾ, ਉਦੋਂ ਇਹਨੇ ਕਹਿੰਦਾ ਸੀ ਵੀ ਮੈਂ ਬੱਕਰੀ ਦੇ, ਮੁਰਗੀ ਦੇ ਸਾਰੇ ਪੈਸੇ ਦੇਵਾਂਗੇ, ਇਹਨੇ ਕੁਛ ਨਹੀਂ ਦਿੱਤਾ, ਇੱਕ ਦੁੱਕੀ ਨਹੀਂ ਦਿੱਤੀ ਇਹਨੇ। ਔਰ ਜਿਹੜਾ ਸਾਡਾ ਇੱਥੋਂ ਫਿਰੋਜ਼ਪੁਰ ਦਾ ਐਮਐਲਏ, ਉਹਨੇ ਵੀ ਸਾਡੀ ਕੋਈ ਵਾਰਦਾਤ ਨਹੀਂ ਲਈ, ਕੋਈ ਕੁਛ ਨਹੀਂ। ਉਹ ਕਹਿੰਦਾ ਵੀ ਸਾਡੀਆਂ ਗਰਦੌਰੀਆਂ ਇਹਨਾਂ ਤੋੜ ਦਿੱਤੀਆਂ ਨੇ 19 ਦੇ ਵਿੱਚ। ਪਤਾ ਨਹੀਂ ਕਿਹੜੀ ਸਰਕਾਰ ਨੇ ਤੋੜੀਆਂ ਨੇ, ਤਾਂ ਇਹਨਾਂ ਨੂੰ ਪਤਾ ਹੈ। ਕਹਿੰਦੇ ਨੇ, ਇਹਨਾਂ ਨੂੰ ਪੁੱਛਿਆ, ਫੁੱਲਰ ਆਇਆ ਇੱਥੇ ਵੀ ਸਾਡੀਆਂ ਜ਼ਮੀਨਾਂ ਇਹਨਾਂ ਕੱਚੀਆਂ ਕਰ ਦਿੱਤੀਆਂ ਨੇ, ਕਹਿੰਦਾ ਸੈਂਟਰ ਦਾ ਕੰਮ ਹੈ। ਸੈਂਟਰ ਦਾ ਕੰਮ ਨਹੀਂ, ਇਹ ਪੰਜਾਬ ਦਾ ਕੰਮ ਹੈ। ਇਹ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹਨੂੰ ਅਸੀਂ ਵੋਟਾਂ ਪਾਈਆਂ ਨੇ, ਅਸੀਂ ਆਮ ਆਦਮੀ ਪਾਰਟੀ ਨੂੰ ਠੋਕ ਕੇ ਜਿਤਾਇਆ ਹੈ, ਪਰ ਇਹਨਾਂ ਸਾਡੀ ਕੋਈ ਵਾਰਦਾਤ ਨਹੀਂ ਲਈ।
23 ਤੋਂ ਬਾਅਦ ਆ ਬੰਨ ਬੁੰਨ ਬਣਾਉਣੇ ਚਾਹੀਦੇ ਸੀ, ਫਿਰ ਕੁਝ ਨਹੀਂ ਬਣਿਆ।
ਇਹਨਾਂ 23 ਚ ਤੇ ਇਹਨਾਂ ਪਤਾ ਹੀ ਨਹੀਂ ਲਿਆ। ਇਹਨੇ ਭਗਵੰਤ ਮਾਨ ਨੇ ਪਿੱਛਾਂ ਹੀ ਦੱਬੀ ਗਿਆ ਵੀ ਉੱਥੇ 1100 ਕਰੋੜ ਰੁਪਈਆ ਲਾਤਾ, ਉਹ ਚੀਜ਼ ਬਣਾਤੀ, ਉਹਦੀ ਅਸੀਂ ਟੋਆ ਮਾਰਨਾ ਹੁੰਦਾ। ਇੱਥੇ ਸਾਡੀ ਉਹਨੇ ਕੋਈ ਵਾਰਦਾਤ ਨਹੀਂ ਲਈ। ਆਹ ਵੇਖੋ, ਰੇਤਾ ਪੈ ਗਿਆ ਸਾਰਾ ਪਾਰਲੀ ਜ਼ਮੀਨ ਤੇ। ਆਹ ਹੁਣ ਪਿੰਡ ਲਊ ਏ, ਬਸ 2 ਘੰਟੇ ਨੇ ਕਿ 3 ਘੰਟੇ ਨੇ, ਨੇੜੇ ਹੀ ਆ ਗਿਆ ਹੈ। ਢਾਹ ਲੱਗੀ ਹੋਈ ਏ। ਇਹ ਜਿੰਨੇ ਪਿੰਡ ਨੇ ਇੱਥੇ 17 18 ਪਿੰਡ ਨੇ, ਸਾਰੇ ਦਰਿਆ ਲੈ ਚੱਲਿਆ ਹੈ।
ਤੇ ਅਜੇ ਤੱਕ ਇੱਥੇ ਉਹਨੇ ਭਗਵੰਤ ਮਾਨ ਨੇ ਇੱਥੇ ਗੇੜਾ ਨਹੀਂ ਮਾਰਿਆ, ਕੋਈ ਕੁਛ ਵੀ ਨਹੀਂ ਉਹਨੇ ਕੀਤਾ ਇੱਥੇ।
ਇਹ ਜਿਹੜੇ ਦਰਿਆ ਦੇ ਵਿੱਚ ਚਾਰੇ ਪਾਸੇ ਦਰਿਆ ਤੇ ਇੱਕ ਪਾਸੇ ਤਾਰ, ਇਹ ਕਿੰਨੇ ਕੁ ਪਿੰਡ ਹੈਗੇ ਨੇ? ਹੈਗੇ ਨੇ 20-25 ਪਿੰਡ?
ਇੱਥੇ ਹੈਗੇ ਨੇ 22 ਪਿੰਡ ਨੇ ਸਾਡੇ। 22 ਪਿੰਡਾਂ ਨੂੰ ਢਾਹ ਲੱਗ ਚੁੱਕੀ ਏ। ਹੋ ਸਕਦਾ ਹੈ 2 ਦਿਨ ਕੱਢ ਜਾਣ, 3 ਦਿਨ ਕੱਢ ਜਾਵੇ ਪਿੰਡ ਸਾਡਾ। ਇਹ ਵਿੱਚ ਦਰਿਆ ਦੇ ਚੱਲਿਆ ਔਰ ਸਾਡਾ ਬੜਾ ਮੰਦਾ ਹਾਲ ਏ। ਤੇ ਡੀਸੀ ਸਾਹਿਬ ਨੇ ਫਿਰੋਜ਼ਪੁਰ ਦੇ ਮੈਡਮ ਏ, ਉਹ ਵਿਚਾਰੀ ਜ਼ਰੂਰ ਇੱਥੇ ਆਈ ਏ, ਉਹ ਸਾਡੀ ਵਾਰਦਾਤ ਲੈਂਦੀ ਏ, ਪਰ ਉਹ ਵਿਚਾਰੀ ਇਕੱਲੀ ਕੀ ਕਰੇ? ਜਦੋਂ ਪਿੱਛੋਂ ਹੀ ਨਾ ਕੁਝ ਮਿਲੇ ਤੇ ਉਹ ਇਕੱਲੀ ਇੱਥੇ ਕੀ ਕਰੇਗੀ? ਕੁਝ ਨਹੀਂ ਕਰ ਸਕਦੀ।
ਹੂੰ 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 ਬਾਕੀ ਮਤਲਬ ਕੁੱਲ ਮਿਲਾ ਕੇ ਖਰਾਬ ਨੇ।
ਬਿਲਕੁਲ ਖਰਾਬ ਨੇ, ਸਾਡੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, 23 ਨਾਲੋਂ ਵੀ ਜ਼ਿਆਦਾ ਖਰਾਬ ਹੋ ਚੁੱਕੇ।
ਜੰਗ ਪਿੱਛੇ ਜੇ ਮਾਹੌਲ ਬਣੇ ਉਦੋਂ ਵੀ ਸਮਾਨ ਸਮੂਨ ਚੱਕਿਆ ਤੇ ਹੁਣ ਫਿਰ ਚੱਕਣਾ ਪੈਣਾ।
ਹੁਣ ਵੀ ਚੱਕਣਾ ਪੈਣਾ, ਸਾਡੀ ਜੁੱਲੀ ਹੱਥੇ ਹੀ ਹੁੰਦੀ ਏ। ਬਿਸਤਰਾ ਸਾਡਾ ਸਮਝ ਲੈ ਹੁਣ ਕੁੰਝਿਆ ਪਿਆ ਵੀ ਅਸੀਂ ਉਹ ਇਧਰ ਪਾਣੀ ਹਟੇਗਾ ਤੇ ਇਹਨਾਂ ਤੰਗ ਕਰ ਦੇਣਾ। ਤੇ ਪਿਛਲੀ ਵਾਰੀ ਅਸੀਂ ਦਾਣੇ ਲੈ ਗਏ, ਉਹ ਵੀ ਅੱਧੇ ਰਾਹ ਲਵਾਏ, ਕੋਈ ਸਾਡੇ ਚੋਰ ਲਾਹ ਗਏ, ਕੋਈ ਕੁਛ ਕਰ ਲਗਏ ਤੇ ਸਾਡਾ ਕੋਈ ਚੀਜ਼ ਨਹੀਂ ਬਚੀ।
ਬਿਲਕੁਲ ਵਾਕਈ ਬੜੇ ਦੁਖੀ ਨੇ ਇੱਥੋਂ ਦੇ ਲੋਕ, ਕਿਉਂਕਿ ਦਰਿਆ ਦੇ ਬਿਲਕੁਲ ਵਿੱਚ ਵਸਿਆ ਪਿੰਡ ਕਹਿ ਸਕਦੇ ਹਾਂ, ਬਿਲਕੁਲ ਨਾਲ ਦਰਿਆ। ਇਧਰੋਂ ਸਪੀਡ ਚੈੱਕ ਕਰ ਲਓ, ਕਲਾਲੀ ਕਿੰਨੀ ਸਪੀਡ ਤੇ ਜਾ ਰਹੀ ਆ, ਕਿੰਨੀ ਸਪੀਡ ਆ। ਔਰ ਇਹ ਪਾਣੀ ਹਾਲਾਂਕਿ ਬੜਾ ਡੂੰਘਾ ਦਰਿਆ ਚੱਲ ਰਿਹਾ ਸੀ ਕੱਲ ਤੱਕ, ਪਰ ਅੱਜ ਇਸ ਦਰਿਆ ਨੂੰ ਤੁਸੀਂ ਨਜ਼ਰ ਮਾਰੋ, ਇੱਕ ਮਿੱਕ ਹੋ ਗਿਆ, ਖੇਤ ਵਿੱਚ ਮਿਕਸ ਕਰ ਲੈਣੇ ਨੇ। ਜਿੰਨੇ ਵੀ ਇੱਥੇ ਦਰਖਤ, ਖੇਤ, ਝੋਨਾ, ਪੱਠੇ ਜੋ ਵੀ ਕੁਝ ਆ, ਉਹ ਸਾਰਾ ਵਿੱਚ ਖਿੱਚ ਕੇ ਲੈ ਗਿਆ। ਕਿੰਨਾ ਚੌੜਾਈ ਦੇ ਵਿੱਚ ਇਹ ਦਰਿਆ ਹੁਣ ਚੱਲਦਾ ਪਿਆ ਹੈ। ਇਹ ਤਸਵੀਰਾਂ ਟੇਂਡੀ ਵਾਲੇ ਪਿੰਡ ਦੀਆਂ ਨੇ, ਜੋ ਕਿ ਸਰਹੱਦ ਤੇ ਬਿਲਕੁਲ ਆਖਰੀ ਪਿੰਡ ਆ। ਇਸ ਤੋਂ ਅਗਲੇ ਪਾਸੇ ਗੱਲ ਕਰੀਏ ਤਾਂ ਸਰਹੱਦੀ ਤਾਰ ਆ ਔਰ ਪਿਛਲੇ ਪਾਸੇ ਸਤਲੁਜ ਆ। ਸਤਲੁਜ ਦੇ ਅਗਲੇ ਪਾਸੇ ਯਾਨੀ ਕਿ ਬਿਲਕੁਲ ਸੈਂਟਰ 'ਚ ਪਿੰਡ ਵਸਿਆ ਹੈ। ਇੱਕੋ ਰਾਸਤਾ, ਇੱਕੋ ਪੁਲ ਨੂੰ ਜਾਂਦਾ ਹੈ ਔਰ ਉਸ ਪੁਲ 'ਚੋਂ ਹੁਣ ਲੋਕ ਆਪਣਾ ਸਮਾਨ ਔਰ ਕੋਸ਼ਿਸ਼ ਉਹਨਾਂ ਨੇ ਕਰਨੀ ਸ਼ੁਰੂ ਕਰਤੀ ਆ ਵੀ ਇੱਥੋਂ ਅਸੀਂ ਹੁਣ ਨਿਕਲੀਏ, ਕਿਉਂਕਿ ਨੁਕਸਾਨ ਅਗਰ ਵੱਡਾ ਹੋਇਆ, ਪਾਣੀ ਇੱਕਦਮ ਰਾਤ ਨੂੰ ਵੱਧ ਗਿਆ ਤਾਂ ਘਰਾਂ ਦੇ ਵਿੱਚ ਪਾਣੀ, ਕਿਉਂਕਿ ਘਰਾਂ ਦੇ ਬਰਾਬਰ ਤਾਂ ਪਾਣੀ ਆ ਚੁੱਕਿਆ, ਘਰਾਂ ਦੇ ਵਿੱਚ ਪਾਣੀ ਵੜ ਜਾਏਗਾ ਔਰ ਘਰਾਂ 'ਚ ਪਾਣੀ ਵੜੇਗਾ ਤਾਂ ਨੁਕਸਾਨ ਵੱਡਾ ਹੋਏਗਾ। ਸਰਕਾਰਾਂ ਨੂੰ, ਐਮਐਲਏ ਨੂੰ, ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਇਹ ਕਿੰਨਾ ਚੌੜਾਈ ਦੇ ਵਿੱਚ ਇਹ ਦਰਿਆ ਹੁਣ ਚੱਲਦਾ ਪਿਆ ਹੈ। ਇਹ ਤਸਵੀਰਾਂ ਟੇਂਡੀ ਵਾਲੇ ਪਿੰਡ ਦੀਆਂ ਨੇ, ਜੋ ਕਿ ਸਰਹੱਦ ਤੇ ਬਿਲਕੁਲ ਆਖਰੀ ਪਿੰਡ ਆ। ਇਸ ਤੋਂ ਅਗਲੇ ਪਾਸੇ ਗੱਲ ਕਰੀਏ ਤਾਂ ਸਰਹੱਦੀ ਤਾਰ ਆ ਔਰ ਪਿਛਲੇ ਪਾਸੇ ਸਤਲੁਜ ਆ। ਸਤਲੁਜ ਦੇ ਅਗਲੇ ਪਾਸੇ ਯਾਨੀ ਕਿ ਬਿਲਕੁਲ ਸੈਂਟਰ 'ਚ ਪਿੰਡ ਵਸਿਆ ਹੈ। ਇੱਕੋ ਰਾਸਤਾ, ਇੱਕੋ ਪੁਲ ਨੂੰ ਜਾਂਦਾ ਹੈ ਔਰ ਉਸ ਪੁਲ 'ਚੋਂ ਹੁਣ ਲੋਕ ਆਪਣਾ ਸਮਾਨ ਔਰ ਕੋਸ਼ਿਸ਼ ਉਹਨਾਂ ਨੇ ਕਰਨੀ ਸ਼ੁਰੂ ਕਰਤੀ ਆ ਵੀ ਇੱਥੋਂ ਅਸੀਂ ਹੁਣ ਨਿਕਲੀਏ, ਕਿਉਂਕਿ ਨੁਕਸਾਨ ਅਗਰ ਵੱਡਾ ਹੋਇਆ, ਪਾਣੀ ਇੱਕਦਮ ਰਾਤ ਨੂੰ ਵੱਧ ਗਿਆ ਤਾਂ ਘਰਾਂ ਦੇ ਵਿੱਚ ਪਾਣੀ, ਕਿਉਂਕਿ ਘਰਾਂ ਦੇ ਬਰਾਬਰ ਤਾਂ ਪਾਣੀ ਆ ਚੁੱਕਿਆ, ਘਰਾਂ ਦੇ ਵਿੱਚ ਪਾਣੀ ਵੜ ਜਾਏਗਾ ਔਰ ਘਰਾਂ 'ਚ ਪਾਣੀ ਵੜੇਗਾ ਤਾਂ ਨੁਕਸਾਨ ਵੱਡਾ ਹੋਏਗਾ। ਸਰਕਾਰਾਂ ਨੂੰ, ਐਮਐਲਏ ਨੂੰ, ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।